ਤੁਹਾਡਾ ਆਪਣਾ ਪਿਆਰਾ ਰਿਪੋਰਟਰ ਯਸਪਾਲ ਨਿਊਜ਼ 91 ਪੰਜਾਬ ਤੋਂ ਚੇਅਰਮੈਨ ਰਾਜੀ ਵੱਲੋਂ ਮਾਰਕੀਟ ਕਮੇਟੀ ਸਾਨੇਵਾਲ ਵੱਲੋਂ ਆਰਤੀਆਂ ਨਾਲ ਕੀਤੀ ਅਮ ਮੀਟਿੰਗ ਆਰਤੀਆਂ ਨੂੰ ਆ ਰਹੀਆਂ ਸਮੱਸਿਆਵਾਂ ਦਾ ਜਲਦੀ ਹੀ ਹੱਲ ਕੀਤਾ ਜਾਵੇਗਾ ਚੇਅਰਮੈਨ ਹੇਮਰਾਜ ਰਾਜੀ ਮਾਰਕੀਟ ਕਮੇਟੀ ਸਾਨੇਵਾਲ ਦੇ ਚੇਅਰਮੈਨ ਹੇਮਰਾਜ ਰਾਜੀ ਸਾਨੇਵਾਲ ਵੱਲੋਂ ਸ਼ੁੱਕਰਵਾਰ ਨੂੰ ਦਫ਼ਤਰ ਮਾਰਕੀਟ ਕਮੇਟੀ ਸਾਨੇਵਾਲ ਵਿਖੇ ਆਰਤੀਆਂ ਨਾਲ ਅਮ ਮੀਟਿੰਗ ਕੀਤੀ ਗਈ ਮੀਟਿੰਗ ਦੌਰਾਨ ਉਨ੍ਹਾਂ ਆਰਤੀਆਂ ਨਾਲ ਵੱਖ-ਵੱਖ ਮੁੱਦਿਆਂ ਤੇ ਵਿਚਾਰ ਵਟਾਂਦਰੇ ਕੀਤੇ ਗਏ ਇਸ ਮੌਕੇ ਉਹਨਾਂ ਆੜਤੀਆਂ ਨੂੰ ਸੀਜ਼ਨ ਦੌਰਾਨ ਆ ਰਹੀਆਂ ਸਮੱਸਿਆਵਾਂ ਵੀ ਸੁਨੀਆਂ ਅਤੇ ਕੁਝ ਸਮੱਸਿਆਵਾਂ ਦਾ ਮੌਕੇ ਤੇ ਹੀ ਨਿਪਟਾਰਾ ਕੀਤਾ ਗਿਆ ਅਤੇ ਰਹਿੰਦੀਆਂ ਸਮੱਸਿਆਵਾਂ ਦਾ ਨਿਪਟਾਰਾ ਜਲਦ ਕਰਨ ਦਾ ਪ੍ਰੋਸਾ ਵੀ ਦਿੱਤਾ ਇਸ ਮੌਕੇ ਮਾਰਕੀਟ ਕਮੇਟੀ ਸਾਨੇਵਾਲ ਦੇ ਲੇਖਾਕਾਰ ਸੁਖਬੀਰ ਸਿੰਘ ਗਰੇਵਾਲ ਮੰਡੀ ਸੁਪਰਵਾਈਜ਼ਰ ਗੁਰਸਿਮਰਨਜੀਤ ਸਿੰਘ ਹਿਤੇਸ਼ ਬਲੂਝਾ ਆਦਿ ਅਧਿਕਾਰੀ ਮੌਜੂਦ ਸਨ ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਚੇਅਰਮੈਨ ਹੇਮਰਾਜ ਰਾਜੀ ਨੇ ਕਿਹਾ ਕਿ ਸਾਨੇਵਾਲ ਮਾਰਕੀਟ ਅਦੀਨ ਆਉਂਦੇ ਸਾਰੇ ਆੜਤੀਏ ਪਰਾਵਾਂ ਦੀਆਂ ਸਮੱਸਿਆਵਾਂ ਨੂੰ ਸੁਨਿਆ ਗਿਆ ਅਤੇ ਉਹਨਾਂ ਤੇ ਵਿਚਾਰ ਕੀਤਾ ਗਿਆ ਹੈ ਉਹਨਾਂ ਅੱਗੇ ਦੱਸਿਆ ਕਿ ਆਰਤੀ ਦੇ ਪ੍ਰਾਵਾਂ ਅਨੁਸਾਰ ਉਹਨਾਂ ਦੀਆਂ ਦੁਕਾਨਾਂ ਮਾਰਕੀਟ ਕਮੇਟੀ ਸਾਹਨੇ ਵਾਲ ਦੇ ਅੰਡਰ ਆਉਂਦੀਆਂ ਹਨ ਜਿਨ੍ਹਾਂ ਦੀਆਂ ਰਜਿਸਟਰੀਆਂ ਉਹਨਾਂ ਦੇ ਨਾਮ ਤੇ ਕਰਵਾਈਆਂ ਜਾਣ ਅਤੇ ਜਲਦੀ ਤੋਂ ਜਲਦੀ ਇਹ ਰਜਿਸਟਰੀਆਂ ਕਰਵਾਈਆਂ ਜਾਣਗੀਆਂ ਚੇਅਰਮੈਨ ਰਾਜੀ ਨੇ ਦੱਸਿਆ ਕਿ ਆਰਤੀਆਂ ਨੂੰ ਐਨਓਸੀ ਦੀਆਂ ਸਮੱਸਿਆਵਾਂ ਆ ਰਹੀ ਸੀ ਉਹ ਵੀ ਜਲਦੀ ਹੀ ਹੱਲ ਕਰਨ ਦਾ ਉਹਨਾਂ ਨੂੰ ਭਰੋਸਾ ਦਿੰਦਿਆਂ ਕਿਹਾ ਕਿ ਉਹ ਐਨਓਸੀ ਲਈ ਪੁਰਾਣਾ ਰਿਕਰਡ ਅਤੇ ਸਬੰਧਤ ਦਸਤਾਵੇਜ਼ ਲਗਾ ਕੇ ਅੱਜ ਹੀ ਬਿਨੈ ਪੱਤਰ ਦਿੱਤਾ ਜਾਵੇ ਤਾਂ ਜੋ ਉਹਨਾਂ ਨੂੰ ਐਨਓਸੀ ਜਾਰੀ ਕੀਤਾ ਜਾ ਸਕੇ ਉਨ੍ਹਾਂ ਅੱਗੇ ਦੱਸਿਆ ਕਿ ਆਰਤੀਆਂ ਵੱਲੋਂ ਸਨੇਵਾਲ ਮੰਡੀ ਵਿੱਚ ਬਿਜਲੀ ਦੀ ਸਮੱਸਿਆ ਬਾਰੇ ਦੱਸਿਆ ਗਿਆ ਅਤੇ ਉਨ੍ਹਾਂ ਨੂੰ ਮੇਰੇ ਵੱਲੋਂ ਵਿਸ਼ਵਾਸ ਦਿਵਾਇਆ ਗਿਆ ਕਿ ਜਲਦ ਹੀ ਇੱਕ ਹੋਰ ਟਰਾਂਸਫਾਰਮ ਲਗਵਾ ਦਿੱਤਾ ਜਾਵੇਗਾ। ਉਨ੍ਹਾਂ ਕਿਹਾ ਕਿ ਇਸ ਤੋਂ ਇਲਾਵਾ ਮੰਡੀਆਂ ਵਿੱਚ ਜਲਦੀ ਹੀ ਲੋਡ ਅਨੁਸਾਰ ਲਾਈਟਾਂ ਵੀ ਲਗਵਾਈਆਂ ਜਾਣਗੀਆਂ। ਉਨ੍ਹਾਂ ਕਿਹਾ ਕਿ ਆਰਤੀਆਂ ਵੱਲੋਂ ਫੜਵਦੌਣ, ਕਟਾਉਣ ਅਤੇ ਰਿਪੇਅਰ ਕਰਨ ਦੀ ਵੀ ਮੰਗ ਵੀ ਰੱਖੀ ਗਈ ਅਤੇ ਉਨ੍ਹਾਂ ਨੂੰ ਮੇਰੇ ਵੱਲੋਂ ਭਰੋਸਾ ਦਿੱਤਾ ਗਿਆ ਕਿ ਇਸ ਉੱਪਰ ਵੀ ਵਿਚਾਰ ਕੀਤਾ ਜਾਵੇਗਾ। ਉਨ੍ਹਾਂ ਕਿਹਾ ਕਿ ਆਰਤੀਆਂ ਦੀ ਮੰਗ ਨੂੰ ਮੁੱਖ ਰੱਖਦੇ ਹੋਏ ਸਾਰੀਆਂ ਮੰਡੀਆਂ ਵਿੱਚ ਬੂਟੇ ਵੀ ਲਗਵਾਏ ਜਾਣਗੇ। ਉਨਾ ਅਖਿਆ ਕਿ ਪੰਜਾਬ ਸਰਕਾਰ ਵੱਲੋਂ ਮੁੱਖ ਮੰਤਰੀ ਭਗਵੰਤ ਮਾਨ ਦੀ ਗਤੀਸ਼ੀਲ ਲਗਵਾਈ ਹੇਠ ਤੇ ਕੈਬਨਿਟ ਮੰਤਰੀ ਹਰਦੀਪ ਸਿੰਘ ਹੁੰਡੀਆਂ ਦੇ ਯਤਨ ਸਦਕਾ ਮੈਨੂੰ ਮਾਰਕੀਟ ਕਮੇਟੀ ਸਾਨੇਵਾਲ ਦਾ ਚੇਅਰਮੈਨ ਵਜੋਂ ਸੇਵਾ ਕਰਨ ਦਾ ਮੌਕਾ ਦਿੱਤਾ ਗਿਆ ਹੈ। ਉਹਨਾਂ ਕਿਹਾ ਕਿ ਆਰਤੀਆਂ ਨੂੰ ਦਰਪੇਸ਼ ਆਉਣ ਵਾਲੀਆਂ ਸਮੱਸਿਆਵਾਂ ਦੇ ਹੱਲ ਲਈ ਪਹਿਰਵਾਈ ਕੀਤੀ ਜਾ ਰਹੀ ਹੈ। ਮੀਟਿੰਗ ਦੌਰਾਨ ਹੋਰਨਾਂ ਤੋਂ ਇਲਾਵਾ ਆਰਤੀਆਂ ਐਸੋਸੀਏਸ਼ਨ ਦੇ ਜ਼ਿਲ੍ਹਾ ਪ੍ਰਧਾਨ ਅਜਵੇਰ ਸਿੰਘ ਢਾਲੀਵਾਲ, ਵਾਈਸ ਪ੍ਰਧਾਨ ਸਰਬਜੀਤ ਸਿੰਘ, ਦਵਿੰਦਰ ਸਿੰਘ ਚਾਜੇ, ਕਰਨ ਨੇਜਾ, ਦੋਨੋਂ ਪ੍ਰਧਾਨ ਦਾਣਾ ਮੰਡੀ ਸਾਨੇਵਾਲ, ਹਰਪਾਲ ਸਿੰਘ ਸਿੱਧੂ अमरजीत सिंह गिल जसवीर सिंह चाहिल विनोद कुमार डिंपल मित्तल बलराम पाठक वैंकी चटकारा यसपाल विपिन मित्तल जतिंदर गिल, राजा झज गुरदीप बेदी नरेंद्र कुमार सचिन अनेजा आदि वीड्डी गिणती आरतीय हाजिर सन

ਸਰਸਾ ਸ਼ਹਿਰ ਵਿੱਚ ਮੌਨ ਨੇ ਆਇਆ ਕਿ ਦਾਣਾ ਪੀ ਦੇ ਵਿੱਚ ਇਸ ਨੇ ਨਗਰ ਆ ਵਿੱਚ ਬਰਸਾਤਾਂ ਦੇ ਵਿੱਚ ਕਿਤਰਾ ਦੇਖ ਨੂੰ। ਉਥੇ ਸੀਵਰੇਜ ਤਾਂ ਪਾਇਆ ਸੀ ਸਾਡੇ ਨਗਰ ਕਾਉਂਸਲ ਨੇ ਪਰ ਉਹ ਸੀਵਰੇਜ ਛੋਟਾ ਜਾਂ ਕੁਝ ਨਸਿਆ ਨਾ ਪਾਣੀ ਨਹੀਂ ਖਿੱਚਦਾ ਕਿਉਂਕਿ ਜਦੋਂ ਇੱਕ ਵਾਰੀ بارش ਪੈਂਦੀ ਹੈ ਤਾਂ 10-12 ਘੰਟੇ ਮਤਲਬ ਮਾਰਕੀਟ ਬੰਦ ਵਾਲੇ ਕੰਮ ਹੋ ਜਾਂਦਾ ਹੈ ਕਿਰਮਤ ਸਾਹਿਬ ਨੂੰ ਜਿਹੜੀ ਸਾਡੀ ਸਮੱਸਿਆ ਸੀ ਉਹਦੇ ਬਾਰੇ ਜਾਣਕਾਰੀ ਆਇਆ ਅਗਲਾ ਮੌਕਾ ਜਦ ਨਮਾਇਦਗੀ ਨਹੀਂ ਹੋਈ ਹੈ ਜੀ ਆਪੇ ਨਗਰ ਕੌਂਸਲ ਦੇ ਸਰਪ੍ਰਧ ਪ੍ਰਧਾਨ ਜੀ ਆ ਉਹਨਾਂ ਨੂੰ ਵੀ ਅੱਜ ਹੁਣ ਇੱਕ ਵਾਰ ਉਹਨਾਂ ਨੂੰ ਵੀ ਗੱਲ ਕਰਾਂਗੇ ਉਹ ਆਪਣੇ ਪ੍ਰਧਾਨ ਜੀ ਸਾਡੀ ਪਾਰਟੀ ਆਮ ਪਾਰਟੀ ਦੇ ਪ੍ਰਧਾਨ ਨੇ ਉਹਨਾਂ ਨੂੰ ਕਹਾਂਗੇ ਵੀ ਇਹਨਾਂ ਜਿਹੜੀ ਹੈਗੀ ਸਮੱਸਿਆ ਨੂੰ ਹੱਲ ਕੀਤਾ ਜਾਵੇ ਉਹਨਾਂ ਸਾਨੂੰ ਹਟ ਕਰਕੇ ਪਾਣੀ ਆ ਜਿਹੜਾ ਕਿਉਂਕਿ ਸਾਡੇ ਕਿਰਾਮੇ ਪੈਣ ਦੇ ਨਾਲ ਇੱਕ ਥਿਆੜੀ ਥੜੀ ਦੁਕਾਨਾਂ ਬੰਦੇ ਹੋ ਜਾਂਦੀਆਂ ਨੇ ਸਮੱਸਿਆ ਤਾਂ ਹੈ ਬਹੁਤ ਵੱਡੀ ਉਹ ਜਾਂ ਤਾਂ ਉਹ ਪਹਿਲਾਂ ਤਾਂ ਉਹਨੂੰ ਸਾਫ਼ ਕਰਾ ਕੇ ਦੇਖਦੇ ਵੀ ਸਿਵਰੇਜ ਨੂੰ ਸਾਰੇ ਨੂੰ ਸਾਫ਼ ਕਰਾ ਕੇ ਪਾਣੀ ਜੇ ਜਲਦੀ ਖਿੱਚਿਆ ਜਾਵੇ ਠੀਕ ਹੈ ਨਹੀਂ ਫਿਰ ਕੋਈ ਉਹਦੀ ਹੋਰ ਸਮੱਸਿਆ ਦੇ ਹੋਰ ਕਿਸੇ ਟੈਕਨੀਕਲ ਬੰਦੇ ਨੂੰ ਕੱਦ ਕੇ ਉਹਦਾ ਤਾਂ ਨਗਰ ਕੌਂਸਲ ਨੂੰ ਕਹਿ ਕੇ ਉਹਦਾ ਕੋਈ ਹੱਲ ਕਰਾਉਗੇ ਟੈਰਮਨ ਰੱਖਣ ਲਈ ਇਸ ਤਰ੍ਹਾਂ ਦੇਖੋ ਉਹ ਤੇ ਪੈਸਾ ਜਿਹੜਾ ਨਗਰ ਕੌਂਸਲ ਕੋਲ ਜਿਹੜਾ ਜਮਾ ਹੁੰਦਾ ਇਹਰ ਡੀਡ ਐਕਟ ਦਾ ਕੰਮ ਆਦਾ ਉਹ ਨਹੀਂ ਆਉਂਦੀ ਸਾਡੀਆਂ ਪੰਜ ਛੇ ਬੈਂਕਾਂ ਦੇ ਜਿਹੜੀਆਂ ਤਕਰੀਬਨ ਬੈਂਕਾਂ ਵਾਲੇ ਦਿੰਦੇ ਨੇ ਪ੍ਰੋਪਰਟੀ ਕੈਕ ਜਿਹੜੇ ਦਿੰਦੇ ਨੇ ਕੰਨੀ ਨੂੰ ਅਸੀਂ ਪ੍ਰਾਈਵੇਟ ਦਫਾਨ ਵਾਲਾ ਜੀ ਕੋਈ ਦਿੰਦਾ ਹੈਗਾ ਕਿਉਂਕਿ ਸਾਡੀਆਂ ਤਾਂ ਮੰਡੀ ਬੋਰਡ ਦੀ ਦੁਕਾਨਾਂ ਕੱਟੇ ਨੇ ਬੈਕ ਤੱਕ ਕਾਨੂੰਨਨ ਦਾ ਉਹ ਬਣਦਾ ਹੀ ਨਹੀਂ ਉਹਨਾਂ ਦਾ ਉਹ ਥੋੜਾ ਜਿਹਾ ਧੱਕੇ ਧੋਕੇ ਨਾਲ ਇਹਨਾਂ ਨੇ ਕਿਹਾ ਨਾ ਬੈਂਕਾਂ ਵਾਲਿਆਂ ਨੇ ਕੋਈ ਇਹਨਾਂ ਨੇ ਕਿਰਾਏ ਤੇ ਲੈਣੀ ਸੀ ਉਹਨਾਂ ਵਿੱਚ ਕੋਤ ਕਲਾਲ ਲੱਗੀ ਹੋਈ ਆ ਨਹੀਂ ਤੁਸੀਂ ਨਗਰ ਕਾਉਂਸਲ ਤੋਂ ਇੱਕ ਸਰਟੀਫੀਕੇਟ ਲੈ ਕੇ ਲੋ ਉਹਦੀ ਆੜ ਤੋਂ ਹੋ ਧੱਕੇ ਨਾਲ ਉਹਨਾਂ ਕੋਲ ਲਈ ਜਾਂਦੇ ਨੇ ਕੋਈ ਸਾਥ ਤੋਂ ਦਾ ਕੋਈ ਇਹਨਾਂ ਦਾ ਹੈ ਨਹੀਂ ਸਰਕਾਰ ਵੀ ਫੁੱਟਾ ਪ੍ਰਧਾਨ ਵੀ ਫੁੱਟਾ ਤੇ ਚੇਅਰਮੈਨ ਵੀ ਇਸ ਸਮੇਂ ਆਮਦ ਨਹੀਂ ਵਾਰੀ ਤੇ ਇਹੇ ਕਰਕੇ ਕੋਈ ਨਾ ਹਲਵੀਏ ਹੋਈ ਜਾਣੇ ਜੇ ਸਾਡਾ ਸਾਰਾ ਕੁਝ ਤਾਣਾ ਬਾਣਾ ਸਾਡਾ ਅਸੀਂ ਆਪਣਾ ਹੱਥ ਵੀ ਕਰ ਲੈਣਾ ਕੋਈ ਐਸੀ ਕਰਨੀ ਪ੍ਰਧਾਨ ਜੀ ਬੈਠੇ ਐ ਤੇ ਚੇਅਰਮੈਨ ਸਾਹਿਬ ਸਾਰੇ ਬੈਠਿਆ ਕੋਈ ਗੱਲ ਨਹੀਂ ਅਸੀਂ ਆਪ ਹੀ ਬਹਿ ਕੇ ਜਲਦੀ ਗੱਲ ਕਰ ਲਾਂ ਤੇ ਐਨਓਸੀ ਨੂੰ ਲੈ ਕੇ ਜਿਹੜਾ ਇਹਨਾਂ ਆ ਗਿਆ ਬਿਜਟੀਆਂ ਦੇ ਲਈ ਜਿਹੜੀ ਦਿੱਕਤ ਆਉਂਦੀ ਆ ਤੁਸੀਂ ਜਿਹੜੀਆਂ ਤਾਂ ਇਸ ਮੰਡੀ ਦੀਆਂ ਨੇ ਸਾਡੇ ਤਕ ਤੀ ਪੱਤੀ ਆੜਤੀਏ ਨੇ ਇਹਨਾਂ ਨੂੰ ਦੁਕਾਨਾ ਮਿਲਿਆ ਜੀ ਉਹਦੇ ਵਿੱਚੋਂ 5-7 ਰੇਟੀਆਂ ਹੋਈਆਂ ਨੇ ਬਾਕੀ ਰਹਿndੀਆਂ ਨੇ ਉਹਦੇ ਕੋਲ ਜੋ ਵੀ ਕਾਗਜ਼ ਪੱਤਰ ਨੇ ਚੇਰਮੈਨ ਉਹ ਕਹਾਗੇ ਵੀ ਇੱਕ ਬੰਦੇ ਦੀ ਡਿਊਟੀ ਲਾਜ਼ਮ ਸਾਰੇ ਆਰਤੀਆਂ ਨੇ ਕਾਗਜ਼ ਤਿਆਰ ਕਰਾ ਕੇ ਸੈਕਟਰੀ ਸਾਹਿਬ ਇੱਕ ਮੰਡੀ ਬੋਰਡ ਵੱਲੋਂ ਛੰਡੀਗੜ੍ਹੋਂ ਕੋਈ ਬੰਦਾ ਅਪਾਇੰਟ ਕਰਕੇ ਨਾਲ ਜਾ ਕੇ ਫੋਟੋ ਖਿਚਾ ਕੇ ਰਿਸ਼ਤੀ ਹੁੰਦੀ ਹੈ ਤੇ ਉਹ ਤਾਂ ਰਿਸ਼ਤੀ ਹੱਟ ਹੀ ਹੁੰਦੀ ਹੈ ਇਸ ਤਰ੍ਹਾਂ ਜਿਹੜੀ ਅੰਦਰਲੀ ਮੰਡੀ ਆ ਉਹਦਾ ਐਨਓਸੀ ਇੱਕ ਚੇਰਮੈਨ ਸਾਹਿਬ ਇਸ਼ੂ ਕਰ ਲਗੇ ਉਹ ਜਿਨ੍ਹਾਂ ਜਿਨ੍ਹਾਂ ਕੋਲ ਵੀ ਰਿਸ਼ਤੀਆਂ ਹੈਗੀਆਂ ਆਪਣੀਆਂ ਪੁਰਾਣੀਆਂ ਕੋਈ ਵੀ ਕਾਰਜਪੱਤਰ ਉਹ ਲਿਆ ਕੇ ਨਾਲ ਇੱਕ ਐਪਲੀਕੇਸ਼ਨ ਲਾ ਕੇ ਦੇ ਦੇਣ ਵੀ ਸਾਨੂੰ ਪਿਛਲਾ ਜਿਹੜਾ ਰਿਕਾਰਡ ਦੇ ਮੁਤਾਬਕ ਇਹ ਦੁਕਾਨ ਸਾਡੀ ਹੈ ਸਾਡੀ ਉਹਦੀ ਐਨਓ ਸੀ ਦਿੱਤੀ ਜਾਵੇ ਕਿ ਉਹਨਾਂ ਸਾਹਬ ਉਹਨਾਂ ਥਾਟੀ ਪੇਡ ਮੇਲਮ 24 ਘੰਟੇ ਦੇ ਵਿੱਚ ਵਿੱਚ ਨਾਲ ਹੀ ਫੜਾ ਦੇ ਕਿੰਨੇ ਸਮੇਂ ਚ ਪਰਾਣੀ ਮੌਂਦਾ ਜੀ ਇਹ ਜਿਹੜਾ ਮਾਮਲਾ ਲੜ ਕੇ ਆਇਆ ਹੈ ਇਹ ਕਾਫੀ ਪੁਰਾਣਾ ਕਈ ਵਾਰੀ ਕਈ ਚੀਰਮੈਨ ਆਏ ਜੀ ਵੀ ਆਏ ਨੇ ਦੋਗੀਆਂ ਪਾਰਟੀਆਂ ਦੇ ਆਏ ਨੇ ਜਿਨ੍ਹਾਂ ਨੇ ਗੋੜੇ ਕੀ ਹੂੰ ਤਾਂ ਇਹ ਤਾਂ ਸਾਡੇ ਬੰਦੇ ਚੀਰਮੈਨ ਸਾਹਿਬ ਦਾ ਕਹਿੰਦੇ ਕਿ ਲੈ ਕੋਈ ਨਹੀਂ ਕਹਿੰਦੇ ਕਿ 12 ਘੰਟੇ ਚ ਕੰਮ ਹੋ ਜਾਵੇ ਪਰ ਸਾਡੀ ਤੁਸੀਂ ਵੀ ਉਸਨੇ ਕਾਂਗਰਸ ਜੀ ਸੀ ਸਾਹਿਬ ਜੀ ਉਹ ਕਹਿੰਦੇ ਸੀ ਨਹੀਂ ਸੁਣਦੇ ਜੀ ਕੀ ਕਹੀਏ ਉਹ ਜਿਹੜੇ ਹਾਈ ਫਾਈ ਚੇਅਰਮੈਨ ਸੀ ਇਹ ਪਾਵਰ ਗ੍ਰਹਿਣ ਵਾਲੇ ਚੇਅਰਮੈਨ ਨੇ ਇਹ ਕਰਕੇ ਹਾਈ ਫਾਈ ਨੇ ਨਹੀਂ ਕੀਤੀਆਂ ਤੇ ਹੁਣ ਅਸੀਂ ਆਪਣੇ ਵਾਲੇ ਚੇਅਰਮੈਨ ਤੋਂ ਕਰਾਵਾਂਗੇ ਜਿਹੜੇ ਦਾ ਸੀਜ਼ਨ ਆ ਰਿਹਾ ਜੀ ਜਿਹੜਾ ਸੀਜ਼ਨ ਕੰਗ ਦਾ ਬੜਾ ਵਧੀਆ ਰਿਹਾ ਆਉਣ ਵਾਲੇ ਸਮਾਂ ਜਿਹੜੇ ਸਮਾਂ ਉਹਦੇ ਵਿੱਚ ਜਿਹੜੀਆਂ ਸਮੱਸਿਆ ਆ ਉਹ ਇਹਨਾਂ ਤੋਂ ਸੀਜ਼ਨ ਤੋਂ ਪਹਿਲਾਂ ਪਹਿਲਾਂ ਹੀ ਅਸੀਂ ਦੂਰ ਕਰਾ ਲਏ ਨੇ ਸਾਰੀਆਂ ਕੋਈ ਵੀ ਐਜੇ ਸਮੱਸਿਆ ਨਹੀਂ। ਬਾਕੀ ਮੇਰੇ ਨਾਲ ਸਾਡੇ ਦੋਸਤ ਜਿੰਨ ਟੱਜ ਸਰਜੀ ਸਿੰਘ ਜੀ ਉੱਤੇ ਨਾਲ ਗਿੱਲ ਸਾਹਿਬ ਤੋਂ ਨਾਲ ਤੋਂ ਹੋਰ ਜਿੰਨੇ ਸਾਡੇ ਥਾੜੇ ਵੀਰ ਆਏ ਨੇ ਬਾਕੀ ਵੀ ਸਾਰੇ ਆਏ ਨੇ ਸਾਰੇ ਨੂੰ ਚੇਅਰਮੈਨ ਸਾਹਿਬ ਨੂੰ ਬੁਝਾਉਂਦਾ ਜੋ ਹੈ ਵੀ ਸਾਡੇ ਵੱਲੋਂ ਅਰਤੀ ਇਸ ਜਮਣ ਨੂੰ ਤੁਹਾਨੂੰ ਪੂਰਾ ਸਹਿਯੋਗ ਦਿੱਤਾ ਜਾਊਗਾ ਜਿਹੜਾ ਇਹਨਾਂ ਤੋਂ ਬੰਦ ਸਹਿਯੋਗਾਂ ਲੈ ਜਾਊਗਾ ਬਹੁਤ ਬਹੁਤ ਮਿਹਰਬਾਨੀ ਤੁਹਾਨੂੰ ਥੈਂਕ ਯੂ ਹਾਂ ਜੀ ਚੇਅਰਮੈਨ ਸਾਹਿਬਾ ਜੀ ਮੀਟਿੰਗ ਹੋਈ ਇਹ ਸੀ ਨੂੰ ਤੋਂ ਬਾਅਦ ਜਿਹੜੀ ਮੀਟਿੰਗ ਹੋਈ ਆ ਰਹੀ ਹੈ ਇਸ ਦਾ ਰਹਿ ਹੈ ਵੀ ਪੀਨ ਦਾ ਸੀਜ਼ਨ ਤੇ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਅੱਜ ਆਰਤੀ ਭਰਾਵਾਂ ਦੀ ਮੀਟਿੰਗ ਬੁਲਾਈਏ ਮੀਟਿੰਗ ਦੇ ਵਿੱਚ ਸਰਦਾਰ ਅਜਮੇਰ ਸਿੰਘ ਢਾਡੀ ਵਾਲ ਸਾਹਿਬ ਸਾਡੇ ਪ੍ਰਧਾਨ ਸਾਹਿਬ ਸਾਰੇ ਸਤਿਕਾਰਯੋਗ ਆਰਤੀ ਜਿੰਨੇ ਵੀ ਤੇ ਜਦੋਂ ਸਵੇਰਾ ਮੈਂ ਢਾਡੀ ਵਾਲ ਸਾਹਿਬ ਸਾਡੇ ਸਤਿਕਾਰਯੋਗ ਭਰਾ ਇਹਨਾਂ ਨਾਲ ਮੈਂ ਗੱਲ ਕੀਤੀ ਇੰਦੀ ਮੈਨੂੰ ਕਿਹਾ ਵੀ ਅਸੀਂ ਅੱਜ ਬੂਟਿਆਂ ਦੀ ਵੀ ਗੱਲ ਰੱਖਾਂਗੇ ਮੀਟਿੰਗ ਦੇ ਵਿੱਚ ਕਿ ਮੰਡੀਆਂ ਦੇ ਵਿੱਚ ਬੂਟੇ ਲਾਵਾਂਗੇ ਅਸੀਂ ਅੱਜ ਸਾਰੀ ਮੀਟਿੰਗ ਦੇ ਵਿੱਚ ਜਿੰਨੇ ਵੀ ਸਤਿਕਾਰਯੋਗ ਭਰਾ ਆਥੇ ਹਰਤੀਏ ਜਿੰਨੇ ਵੀ ਸਾਡਾ ਪਰਿਵਾਰ ਹੈ ਜੀ ਅਸੀਂ ਬੁਟਿਆਂ ਦੀ ਵੀ ਗੱਲ ਕੀਤੀ ਹੈ ਜੀ ਜੋ ਇਹਨਾਂ ਦੀ ਸਮੱਸਿਆਦਿਆਂ ਸਭ ਤੋਂ ਵੱਡੀ ਅਮਨਜੀ ਜਿਹੜੀ ਲੰਬੇ ਸਮੇਂ ਤੋਂ ਸਮੱਸਿਆਤ ਇਹਨਾਂ ਦੀ ਜਦੋਂ ਇਹ ਰਜਿਸਟਰੀ ਕਰਾਣ ਜਾਂਦੇ ਤੇ ਕਿ ਇਹ ਮਾਰਕੀਟ ਕਮੇਟੀ ਦੇ ਅੰਦਰ ਦੁਕਾਨਾਂ ਪੈਂਦੀਆਂ ਰਜਿਸਟਰੀ ਨੀਤੀ ਹੁੰਦੀ ਕਿਉਂਕਿ ਐਨਓਸੀ ਹੈ ਨੀਤੀ ਜੀ ਐਨਓ ਸੀ ਦੀ ਅੱਜ ਇਹਨਾਂ ਨੂੰ ਕਹਿਤਾ ਵੀ ਤੁਸੀਂ ਆਦੀ ਹੀ ਆਪਣੇ ਜੋ ਡਾਕੂਮੈਂਟ ਹੁੰਦੇ ਆ ਡਾਕੂਮੈਂਟ ਕੋ ਲੰਬੇ ਚੌੜੇ ਨਹੀਂ ਹੁੰਦੇ ਜੀ ਇੱਕ ਆਧਾਰ ਕਾਰਡ ਦੀ ਫੋਟੋਕਾਪੀ ਇੱਕ ਐਪਲੀਕੇਸ਼ਨ ਟਾਈਪ ਕਰਾਓ ਉਹਦੇ ਨਾਲ ਫੋਟੋ ਲਾਓ ਪੁਰਾਣਾ ਰਿਕਾਰਡ ਕੋਈ ਵੀ ਇੱਕ ਅਧਿ ਰਿਸਤੀ ਜੋ ਵੀ ਇੱਕ ਹੈਗੀਏ ਉਹ ਲਿਆਓ ਤੁਸੀਂ ਇੱਥੋਂ ਤੁਸੀਂ ਲਿਆ ਕੇ 5 ਮਿੰਟ ਦੇ ਵਿੱਚ ਆਪਣੀ ਐਨਓ ਸੀ ਲੈ ਲਓ ਜੀ ਇਹ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਸਾਨੂੰ ਸੇਵਾ ਕਰਨ ਦਾ ਇਹਨਾਂ ਦਾ ਮੌਕਾ ਮਿਲਿਆ ਜੀ ਅਸੀਂ ਅਮਨ ਜੀ ਜਿਸ ਤਰ੍ਹਾਂ ਲੈਟ ਦੀ ਗੱਲ ਕਰਦੇ ਆ ਜੀ ਇਹਨਾਂ ਦੀ ਇੱਕ ਹੋਰ ਸਮੱਸਿਆ ਸੀ ਕਿ ਜਦੋਂ ਸੀਜ਼ਨ ਸ਼ੁਰੂ ਹੁੰਦਾ ਤਾਂ ਲੈਡ ਦੀ ਬਹੁਤ ਸਮੱਸਿਆ ਆਂਦੀ ਹੈ ਜੀ ਇਹਨਾਂ ਨੂੰ ਕਹਤਾ ਜੰਤ ਤੋਂ ਜਲਦ ਮੰਤਰੀ ਸਾਹਿਬ ਦੀ ਨੌਲਿਜ ਵਿੱਚ ਲਿਆ ਕੇ ਗੱਲ ਕੋਈ ਵੀ ਕੰਮ ਹੋਵੇ ਕਿਸੇ ਵੀ ਤਰ੍ਹਾਂ ਦਾ ਉਹਨਾਂ ਨੂੰ ਨਾਲ ਲੈ ਕੇ ਉਹਨਾਂ ਦੀ ਸਲਾਹ ਲੈ ਕੇ ਕੋਈ ਵੀ ਕੰਮ ਹੋਵੇ ਕਰਾਵਾਂਗੇ ਇੱਕ ਟਰਾਂਸਫਰਮ ਵੀ ਜਲਦੀ ਇੱਥੇ ਰੱਖਾ ਦੇਵਾਂਗੇ ਜੀ ਪੁਰਾਣੀ ਰਾਣਾ ਮਦੀ ਜਿਹੜੀਆਂ ਟੈਕਸ ਲਿਆ ਜਾਂਦਾ ਵਾ ਨਗਰ ਕਾਉਂਸਲ ਤੋਂ ਜਿਹੜੀਆਂ ਦੁਕਾਨਾਂ ਦੀ ਅੱਜ ਆਰਤੀ ਭਰਾਵਾਂ ਜਿੰਨੇ ਵੀ ਬੈਠੇ ਦੋ ਉਹਨਾਂ ਦੇ ਵਿੱਚੋਂ ਸਾਨੂੰ 4-5 ਆਰਤੀ ਭਰਾਵਾਂ ਨੇ ਦੱਸਿਆ ਬਾਕੀ ਹੋਰ ਵੀ ਤੇ ਜਦੋਂ ਦੋ ਤਿੰਨਾਂ ਦੱਸੇ ਕਿ ਸਾਰੇ ਕਹਿੰਦੇ ਵੀ ਇਸ ਸੱਤੋਂ ਜਿਹੜੇ ਬੈਂਕਾਂ ਨਾਲ ਚੜਾਏ ਵੀ ਅਸੀਂ ਜਾਂ ਸਾਡੇ ਉਹਨਾਂ ਤੋਂ ਟੈਕਸ ਨਗਰ ਕਾਉਂਸਲ ਦੇ ਜਿਹੜੇ ਆਪਣੇ ਪੈਂਦੇ ਐ ਸਾਨ੍ਹੇਵਾਲ ਦੇ ਜੀ ਉਹ ਟੈਕਸ ਲੈਂਦੇ ਆ ਜੀ ਉਹ ਮੈਂ ਇਹਨਾਂ ਨੂੰ ਕਹਤਾ ਵੀ ਅੱਜ ਤੁਸੀਂ ਆਪਣੇ ਇੱਥੋਂ ਅਈ ਐਪਲੀਕੇਸ਼ਨ ਦੇ ਕੇ ਉਹਨਾਂ ਨੂੰ ਨੋਟਸ ਦੇਵਾਗੇ ਉਹਦਾ ਜਵਾਬ ਲਵਾਂਗੇ ਜੀ ਨਾਲੇ ਜਲਦ ਜਲਦ ਚੜਾਣੇ ਪੈਸੇ ਵਾਪਸ ਹੋਣ ਦੇਖੋ ਜੀ ਕੋਸ਼ਿਸ਼ ਕਰਾਂਗੇ ਜੀ ਜੋ ਸਮੇਂ ਦੇ ਹਿਸਾਬ ਨਾਲ ਜਿੱਦਾਂ ਹੋਇਆ ਆਪਾਂ ਦੇਖਾਂਗੇ ਜੀ ਕਿੱਸਾਂ ਨੇ ਕਦਮ ਚੁੱਕੇ ਜਾਂਦੇ ਹਾਂ ਹਾਂ ਜੀ ਕਿੱਸਾਂ ਨੇ ਕਦਮ ਚੁੱਕੇ ਜਾਂਦੇ ਹਾਂ ਆਪਾਂ ਦਾ ਕੰਪਲੈਨ ਨੰਬਰ ਦੱਸੋ ਪ੍ਰੋਪਰਟੀ ਟੈਕਸ ਦੀ ਗੱਲ ਤਾਂ ਇਹਨਾਂ ਨੂੰ ਕਹਿੰਦੇ ਪ੍ਰੋਪਰਟੀ ਟੈਕਸ ਦਾ ਜੋ ਬਣਦੀ ਕਾਰਵਾਈ ਹੋਊਗੀ ਜੀ ਜੇ ਸਾਡੇ ਪੈਸੇ ਹੋਣਗੇ ਵਾਪਸ ਲਵਾਂਗੇ ਜੀ ਜੇ ਕਿਸੇ ਨੇ ਦਿੱਤੇ ਪੈਸੇ ਉਹਦੇ ਸਿੱਧਾ ਨਾਲ ਲੱਗਾ ਪ੍ਰੂਫ ਲਾ ਕੇ ਕਰਾਂਗੇ ਜਦ ਤੱਕ ਕੋਈ ਗੱਲ ਨਹੀਂ ਕਰਾਂਗੇ ਜੀ ਅਸੀਂ ਅੱਜ ਹੀ ਇਹਨਾਂ ਦੀ ਡਿਊਟੀ ਲਾਤੀ ਮੁੰਡਿਆਂ ਦੀ ਸਖਤੀ ਸਾਹਿਬ ਨੇ ਅਸੀਂ ਸਾਰੇ ਨੇ ਆਪਣੀ ਐਪਲੀਕੇਸ਼ਨ ਟਾਈਪ ਕਰਕੇ ਆ ਜੀ ਦੇਵਾਂਗੇ ਨੋਟਿਸ ਭੇਜਾਂਗੇ ਉਹਨਾਂ ਦਾ ਜਵਾਬ ਲੈਵਾਂਗੇ ਕੋਈ ਜਿਹੜੀ ਵੀ ਸਮੱਸਿਆ ਆ ਸਮੱਸਿਆ ਜਿੱਦਾ ਵਰਖਾਤ ਦੇ ਮੌਕੇ ਨਾਲ ਜਦੋਂ ਧਨੀyal ਸਾਹਿਬ ਵੀ ਸਾਨੂੰ ਦੱਸਦੇ ਸੀਗੇ ਵੀ ਜਦੋਂ ਬਰਸਾਤ ਪੈਂਦੀ ਹੈ ਪਾਣੀ ਕਾਫੀ ਹੋ ਜਾਂਦਾ ਜੀ ਪਾਣੀ ਦੇ ਲਈ ਅਸੀਂ ਨਾ ਪੁਰਾਣੀ ਮੰਡੀ ਜਿਹੜੀ ਹੈਗੀ ਆਪਣੀ ਸਬਜ਼ੀ ਮੰਡੀ ਲੱਗਦੀ ਜਿੱਥੇ ਉੱਥੇ ਅਸੀਂ ਮੋਟਰ ਦੇ ਨਾਲ ਪਾਣੀ ਨੂੰ ਕੱਢਾਂਗੇ ਉੱਥੋਂ ਨਜਾਊ ਨੂੰ ਸੀਵਰੇਜ ਦੇ ਨਾਲ ਜੋੜਾਂਗੇ ਜੀ ਇਹਦਾ ਬਰਸਾਤੀ ਪਾਣੀ ਹੁੰਦਾ ਜੀ ਜੇ ਫੜਾਂ ਦੀ ਗੱਲ ਕੀਤੀ ਹੈ ਜੀ ਸਾਡੇ ਦੋ ਆੜਤੀ ਭਰਾ ਸੀਗੇ ਖਾਨਪੁਰ ਵਾਲੀ ਮੰਡੀ ਦੀ ਗੱਲ ਕਰਦੇ ਸੀਗੇ ਟਿੱਪੇ ਵਾਲੇ ਦੀ ਉਹਨਾਂ ਨੇ ਫੜਾ ਦੇ ਵੀ ਕਹਿਤਾ ਤੁਹਾਡੇ ਵਾਟ ਪੱਕੇ ਕਰਾ ਕੇ ਦੇਣਾ ਜੀ ਬੂਟੇ ਵੀ ਲਾ ਕੇ ਦੇਵਾਂਗੇ ਜੀ ਫੜਾਂ ਦਾ ਵੀ ਕੰਮ ਹੈ ਬਿਜਲੀ ਦਾ ਵੀ ਲਾਈਟਾਂ ਵੀ ਅਸੀਂ ਜਲਦ ਤੋਂ ਜਲਦ ਮੰਡੀਆਂ ਦੇ ਵਿੱਚ ਜੋ ਕੋਈ ਨਮੀ ਲੱਗਣ ਵਾਲੀ ਨਮੀ ਲਾਵਾਂਗੇ ਰਿਪੇਅਰ ਕਰਨ ਵਾਲਾ ਕੋਈ ਹੋਊਗਾ ਕੰਮ ਕਰਾਂਗੇ ਜੀ ਤੇ ਜਿਹੜੀਆਂ ਸ਼ਰਤਾਂ ਆਈ ਹਾਫਤਾ ਤੋਂ ਤੱਕ ਆਉਣ ਮੰਡੀ ਬੋਰਡ ਤੋਂ ਮੈਂ ਜਿਹੜੀ ਰਿਪੇਅਰ ਕਰਾਈ ਜਾਂਦੀ ਜਿਹੜੀਆਂ ਕਮੀਆਂ ਬਣੀਆਂ ਆਂਦੀਆਂ ਨੇ ਅਮਨ ਜੀ ਉਹ ਵੀ ਗੱਲ ਹੋਈ ਹੈ ਜੀ ਉਹ ਵੀ ਕਰਾ ਕੇ ਦੇਵਾਂਗੇ ਜੀ ਬਰਸਾਤਾਂ ਜੇ ਹੁਣ ਅਸੀਂ ਇਹਨਾਂ ਨੂੰ ਸ਼ੁਰੂ ਕਰਾਂਗੇ ਟਿਕਣਾ ਨਹੀਂ ਜੀ ਬਰਸਾਤਾਂ ਤੋਂ ਬਾਅਦ ਕਰਾ ਕੇ ਦੇਵਾਂਗੇ ਝੋਨੇ ਦੇ ਸੀਜ਼ਨ ਤੋਂ ਪਹਿਲਾਂ ਕਰਾ ਕੇ ਦੇ ਦਾਂਗੇ ਹੁਣ ਤੇ ਲੋ ਵੀ ਮਹਾਂਜੀ ਉਹ ਕੰਮ ਸ਼ੁਰੂ ਕਰਨੇ ਆ ਜਲਦ ਤੋਂ ਜਲਦ ਜੀ ਥੋੜੇ ਦਿਨਾਂ ਦੇ ਵਿੱਚ ਵਿੱਚ ਉਹ ਕਰਾਂਗੇ ਥੈਂਕ ਯੂ ਜੀ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ